ਅਰੁਣ ਕੁਮਰਾ ਜਿੰਦਾਬਾਦ, ਅਰੁਣ ਕੁਮਰਾ ਜਿੰਦਾਬਾਦ। ਉਹ ਜੋ ਅੱਜ ਬਾਹਰ ਡੋਰ ਟੂ ਡੋਰ ਜਾ ਰਹੇ ਹੋ
ਜੀ ਸਰ, ਮੇਨ ਸਾਡਾ ਕੰਮ ਹੈ ਲੋਕਾਂ ਤੱਕ ਆਪਣੀ ਹਾਜ਼ਰੀ ਪੂਰੀ ਕਰਾਉਣੀ। ਕੰਮ ਅਸੀਂ ਪਿਛਲੇ ਇੰਨੇ ਸਾਲਾਂ 'ਚ, ਸਾਢੇ ਗਿਆਰਾਂ ਸਾਲ ਤੋਂ ਬਹੁਤ ਕੰਮ ਕੀਤੇ ਹੋਏ ਨੇ ਸਰ, ਆਪਣੀ ਹਾਜ਼ਰੀ ਕਰਵਾ ਰਹੇ ਹਾਂ ਕਿ ਲੋ ਜੀ, ਅਸੀਂ ਤੁਹਾਡੇ ਕੋਲ ਹਾਜ਼ਰ ਹੋ ਗਏ।
ਕਿਤੇ ਲੱਗਦਾ ਨਹੀਂ ਹੈ ਜਿਹੜੇ ਇਲੈਕਸ਼ਨ ਨੇ ਬਹੁਤ ਜ਼ਿਆਦਾ ਲੇਟ ਹੋ ਗਏ ਨੇ ਤੇ ਸਮਾਂ ਬਹੁਤ ਘੱਟ ਹੈ?
ਦੇਖੋ ਜੀ, ਸਾਡੇ ਨੂੰ ਮਤਲਬ ਕਿ ਸਾਡੇ ਵਰਗਿਆਂ ਨੂੰ ਕੋਈ ਫਰਕ ਨਹੀਂ ਹੈ, ਕਿਉਂਕਿ ਅਸੀਂ ਰੈਗੂਲਰ ਰਹੇ ਹਾਂ ਸਾਰਿਆਂ ਦੇ ਵਿੱਚ। ਔਖਾਪੰਤੀ ਉਹਨਾਂ ਲੋਕਾਂ ਲਈ ਹੈ ਜਿਹੜੇ ਕਦੇ ਆਏ ਹੀ ਨਹੀਂ ਵਾਰਡ ਦੇ ਵਿੱਚ।
ਜੀ।
ਵਾਰਡ ਲੋਕਾਂ ਨੇ ਵੋਟਾਂ ਪਾਈਆਂ, ਆਪਣੇ ਆਪਣੇ ਜਾ ਕੇ ਬਹਿ ਕੇ ਘਰਾਂ ਦੇ, ਅਸੀਂ ਨਹੀਂ ਬੈਠੇ। ਅਸੀਂ ਉਸੇ ਦਿਨ ਤੋਂ ਲੈ ਕੇ ਅੱਜ ਤੱਕ ਲੋਕਾਂ 'ਚ ਹੀ ਫਿਰਦੇ ਪਏ ਹਾਂ।
ਕਿਹੜੇ ਕਿਹੜੇ ਕੰਮ ਹਲੇ ਪੈਂਡਿੰਗ ਪਏ ਆ ਜਿਹੜੇ ਵਾਰਡ ਦੇ ਹਲੇ ਤੱਕ ਨਹੀਂ ਹੋ ਪਾਏ ਪੂਰੇ?
ਪਾਣੀ ਦਾ, ਸੀਵਰ ਦਾ, ਇੱਕ ਆਪਣਾ ਬਰਸਾਤੀ ਪਾਣੀ, ਇਹ ਸਭ ਤੋਂ ਜ਼ਿਆਦਾ ਮੇਨ ਸਾਡੇ ਪੂਰੇ ਵਾਰਡ ਦੀ ਸਮੱਸਿਆ ਹੈ। ਸੀਵਰ ਇਹ ਸਭ ਤੋਂ ਜ਼ਿਆਦਾ।
ਮਿਸ਼ਨ ਕੀ ਹੈ ਜੀ?
ਮਿਸ਼ਨ ਲੋਕਾਂ ਦੀ ਜੋ ਮੰਗ ਹੋਏਗੀ, ਉਹਦੇ ਹਿਸਾਬ ਨਾਲ ਜੋ ਉਸ ਇਲਾਕੇ ਦਾ ਕੰਮ ਹੋਏਗਾ, ਉਹਨੂੰ ਇੱਕ ਨੰਬਰ ਤੇ ਕਰਾਂਗੇ।
ਫਾਈਟ ਕਿਹਦੇ ਨਾਲ ਜੀ ਤੁਹਾਡੀ?
ਕਿਸੇ ਨਾਲ ਨਹੀਂ, ਮੇਰੀ ਆਪਣੀ ਫਾਈਟ ਆਪਣੇ ਨਾਲ।
ਠੀਕ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅਰੁਣ ਕੁਮਰਾ ਜਿੰਦਾਬਾਦ। ਇਹ ਅੱਜ ਡੋਰ ਟੂ ਡੋਰ ਸਰ ਪਹੁੰਚੇ ਨੇ।
ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਸਾਰੀਆਂ ਪਾਰਟੀਆਂ ਦਾ ਹੀ ਦੇਖ ਲਿਆ ਜੀ ਹਾਲ।
ਜੀ।
ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਸਾਨੂੰ ਕੰਮ ਦਿਖਦੇ ਆ ਜੀ ਵੀ ਜਿਨ੍ਹਾਂ ਨੇ ਹੁਣ ਅਰੁ- ਅਰੁਣ ਕੁਮਰਾ ਜੀ ਨੇ, ਇਹਨਾਂ ਨੂੰ ਇਹੀ ਰਾਤ ਨੂੰ ਫੋਨ ਕਰ ਲਈਏ ਚਾਹੇ ਬਾਰਾਂ ਵਜੇ, ਇੱਕ ਵਜੇ, ਦੋ ਵਜੇ, ਜਿੰਨੇ ਮਰਜ਼ੀ ਵਜੇ ਹਾਜ਼ਰ ਹੋ ਜਾਂਦੇ ਆ। ਇਸ ਕਰਕੇ ਹੀ ਸਾਰਿਆਂ ਨੂੰ ਐਤਕੀ ਛੱਡ ਕੇ ਇਹਨਾਂ ਦੀ ਸਪੋਰਟ 'ਚ ਨਾਲ ਡੋਰ ਟੂ ਡੋਰ ਅਸੀਂ ਇਹਨਾਂ ਦੇ ਨਾਲ ਕਰ ਰਹੇ ਹਾਂ ਜੀ।
ਪੂਰਾ ਪੂਰਾ ਸਹਿਯੋਗ ਮਿਲਦਾ ਪਿਆ ਤੁਹਾਨੂੰ?
ਪੂਰਾ ਜੀ, ਪੂਰਾ ਸਹਿਯੋਗ ਮਿਲ ਰਿਹਾ ਜੀ ਸਾਨੂੰ।
ਮਹੱਲਾ ਵਾਸੀਆਂ ਦਾ ਕਿੰਨਾ ਕੁ ਪਿਆਰ ਮਿਲ ਰਿਹਾ ਜੀ?
ਬਹੁਤ ਪਿਆਰ ਮਿਲ ਰਿਹਾ ਜੀ ਲੋਕਾਂ ਦਾ ਸਾਨੂੰ, ਜਨਤਾ ਬਹੁਤ ਸਾਨੂੰ ਪਿਆਰ ਕਰ ਰਹੀ ਹੈ ਜੀ ਐਤਕੀ, ਕਿਉਂਕਿ ਇਹਨਾਂ ਦੇ ਕੰਮ ਕੀਤੇ ਦਿਖਦੇ ਆ ਜੀ।
ਲਗਾਤਾਰ ਮਹੱਲਿਆਂ ਦੇ ਅਟੈਚਮੈਂਟ ਹੀ ਮਿਲੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਐਤਕੀ ਜਿਹੜੀਆਂ ਦੂਜੇ ਨਹੀਂ ਤਾਂ ਕੋਈ ਕਿਸੇ ਨੇ ਨਾ ਕੰਮ ਕਰਾਇਆ ਹੋਵੇ, ਕੋਈ ਹੋਰ ਬੰਦਾ ਹੋਵੇ, ਨਾਰਮਲ ਬੰਦਾ ਜਿਵੇਂ, ਉਹਨੂੰ ਤਾਂ ਲੋਕ ਕਹਿ ਦਿੰਦੇ ਆ ਵੀ ਨਹੀਂ ਜੀ ਅਸੀਂ ਇੱਦਾਂ ਨਹੀਂ ਉੱਦਾਂ ਨਹੀਂ, ਹੈ ਨਾ। ਜਿਵੇਂ ਅਸੀਂ ਹੁਣ ਇਹਨਾਂ ਨਾਲ ਅਸੀਂ ਜਾ ਰਹੇ ਹਾਂ ਅਰੁਣ ਕੁਮਰਾ ਜੀ ਨਾਲ, ਤਾਂ ਸਾਨੂੰ ਸਾਰੇ ਲੋਕ ਵੀ ਪਿਆਰ ਦੇ ਰਹੇ ਆ ਜੀ।
ਜਿਵੇਂ ਦੇਖਿਆ ਜਾਂਦਾ ਗਲੀਆਂ ਸੜਕਾਂ ਬਹੁਤ ਟੁੱਟੀਆਂ ਹੋਈਆਂ ਇਸ ਏਰੀਏ ਦੀਆਂ ਜਾਂ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਵਾ,
ਹਾਂਜੀ, ਇਹ ਪਾਣੀ ਦੀ ਸਮੱਸਿਆ ਜੀ ਇੱਕ, ਬਸ ਆਹ ਮਾੜਾ ਮੋਟਾ ਸੀਵਰੇਜ ਦੀ ਸਮੱਸਿਆ, ਇਹ ਸਾਰੀ
ਕਿੰਨੀ ਕੁ ਜਲਦੀ ਹੱਲ ਕਰਾਇਆ ਜਾਊਗਾ ਜਿੱਤਣ ਤੋਂ ਬਾਅਦ ਜੀ?
ਜਿੱਤਣ ਤੋਂ ਬਾਅਦ ਜਿਵੇਂ ਹੀ ਜਿੱਤ ਗਏ ਉਦੋਂ ਬਾਅਦ ਇਹ ਕੰਮ ਸ਼ੁਰੂ ਹੋ ਜਾਊਗਾ ਜੀ ਸਾਰਾ।